ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਨਗਰ ਕੀਰਤਨ ਪਿੰਡ ਫਤਿਹਗੜ੍ਹ, ਜ਼ਿਲ੍ਹਾ ਸੰਗਰੂਰ ਵਿਖੇ, ਤੇ ਇੱਥੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਦੀ ਯਾਦ ਵਿੱਚ ਗੁਰਦੁਆਰਾ ਬਣਿਆ ਹੋਇਆ ਹੈ ਤੇ ਇੱਥੇ ਅੱਜ ਨਗਰ ਕੀਰਤਨ ਹੈ ਤੇ ਲੋਕ ਬੜੀ ਸ਼ਰਧਾ ਪ੍ਰੇਮ ਨਾਲ ਆਉਂਦੇ ਨੇ ਇਸ ਗੁਰਦੁਆਰਾ ਸਾਹਿਬ ਵਿਖੇ। ਤੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਤਿੰਨ ਮਾਰਚ ਤੋਂ ਲੈ ਕੇ ਸਤਾਰਾਂ ਮਾਰਚ ਤੱਕ, ਤੇ ਇੱਕ ਦਿਨ ਦੇ ਵਿੱਚ ਅਠਾਰਾਂ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਨੇ ਤੇ ਅਠਾਰਾਂ ਦੀ ਭੋਗ ਪਾਏ ਜਾਂਦੇ ਨੇ, ਤੇ ਲੋਕ ਬੜੀ ਸ਼ਰਧਾ ਤੇ ਪ੍ਰੇਮ ਨਾਲ ਇੱਥੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਂਦੇ ਨੇ। ਹਾਂਜੀ ਪਿਆਰਿਓ, ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਵਿੱਚ ਕਿੰਨੀ ਸ਼ਰਧਾ ਤੇ ਪ੍ਰੇਮ ਆ ਤੇ ਲੋਕਾਂ ਦਾ ਇਕੱਠ ਵੇਖੋ ਤੁਸੀਂ, ਬਹੁਤ ਜ਼ਿਆਦਾ ਸੰਗਤ ਜੁੜੀ ਹੋਈ ਆ। ਆਪਣੀਆਂ ਬੀਬੀਆਂ ਭੈਣਾਂ ਵੀ ਬਹੁਤ ਜ਼ਿਆਦਾ ਆਈਆਂ ਨੇ ਇਸ ਨਗਰ ਕੀਰਤਨ ਵਿੱਚ। ਇਹ ਨਗਰ ਕੀਰਤਨ ਫਤਿਹਗੜ੍ਹ ਪਿੰਡ ਵਿੱਚ ਹੀ ਕੱਢਿਆ ਜਾਂਦਾ ਹੈ ਤੇ ਇੱਥੇ ਬੜੀ ਸ਼ਰਧਾ ਨਾਲ ਨਗਰ ਕੀਰਤਨ ਕਰਵਾਇਆ ਜਾਂਦਾ ਹੈ। ਇਸ ਨਗਰ ਕੀਰਤਨ ਵਿੱਚ ਆਪਣੀ ਗੱਤਕੇ ਵਾਲੇ ਬਾਬਾ ਜੀ ਵੀ ਆਏ ਨੇ। ਬਾਬਾ ਜੀ ਪਿੰਡ ਖਡਿਆਲ ਤੋਂ ਨੇ ਤੇ ਇਹ ਬੱਚਿਆਂ ਨੂੰ ਬਹੁਤ ਸੋਹਣਾ ਗੱਤਕਾ ਸਿਖਾ ਕੇ ਜਾਂਦੇ ਹਨ। ਸਾਰੇ ਗੁਰਮੁਖ ਵੀਰਾਂ ਨੇ ਉਰੇ ਆਪਣੇ ਗੱਤਕੇ ਦੇ ਜ਼ੋਰ ਵਿਖਾਏ ਤੇ ਵੇਖੋ ਇਹਨਾਂ ਨਾਲ ਛੋਟੇ ਛੋਟੇ ਬੱਚੇ ਬਹੁਤ ਪਿਆਰਾ ਗੱਤਕਾ ਖੇਡਦੇ ਨੇ ਤੇ ਦੇਖੋ ਸੰਗਤ ਕਿੰਨੀ ਸ਼ਰਧਾ ਪ੍ਰੇਮ ਦੇ ਨਾਲ ਵੇਖ ਰਹੀ ਆ। ਤੇ ਇੱਥੇ ਬਹੁਤ ਜ਼ਿਆਦਾ ਇਕੱਠ ਸੀ ਤੇ ਬਾਬਾ ਜੀ ਇੱਥੇ ਇਕੱਲੇ ਇਕੱਲੇ ਬੱਚੇ ਨਾਲ ਗੱਤਕਾ ਖੇਡ ਰਹੇ ਨੇ ਤੇ ਬਾਬਾ ਜੀ ਨੇ ਸਾਰੇ ਬੱਚਿਆਂ ਨੂੰ ਬਹੁਤ ਵਧੀਆ ਪਿਆਰਾ ਗੱਤਕਾ ਸਿਖਾਇਆ ਤੇ ਗੁਰੂ ਦੇ ਲੜ ਲਾਇਆ। ਖਾਲਸਾਈ ਫੌਜਾਂ ਜਿੰਦਾਬਾਦ ਕਰਾਉਂਦੀਆਂ ਨੇ ਤੇ ਬਹੁਤ ਹੀ ਪਿਆਰਾ ਗੱਤਕਾ ਖੇਡਦੇ ਨੇ ਛੋਟੇ ਛੋਟੇ ਬੱਚੇ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖੇ ਤੇ ਸਿੱਖੀ ਦੇ ਲੜ ਲਾਵੇ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਸਿੰਘ ਨੌਜਵਾਨਾਂ ਵੀਰਾਂ ਨੂੰ। ਤੇ ਬਹੁਤ ਪਿਆਰਾ ਗੱਤਕਾ ਖੇਡ ਰਹੇ ਨੇ ਬੱਚੇ ਤੇ ਸੰਗਤ ਨੇ ਬਹੁਤ ਸ਼ਰਧਾ ਪ੍ਰੇਮ ਦੇ ਨਾਲ ਗੱਤਕਾ ਵੀ ਖੇਡ ਦੇਖਿਆ। ਜਿਹੜੇ ਵੀਰ ਆਪਣੇ ਕਦੇ ਆਏ ਨਹੀਂ ਫਤਿਹਗੜ੍ਹ ਪਿੰਡ, ਤਾਂ ਆਪਣੇ ਵੀਰ ਜ਼ਰੂਰ ਪਹੁੰਚਣ। ਇਹ ਪਿੰਡ ਫਤਿਹਗੜ੍ਹ ਜ਼ਿਲ੍ਹਾ ਸੰਗਰੂਰ ਵਿਖੇ ਆ ਤੇ ਇੱਥੇ ਤਿੰਨ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਸ੍ਰੀ ਅਖੰਡ ਪਾਠ ਸਾਹਿਬ ਇਕੱਠੇ ਪ੍ਰਕਾਸ਼ ਕਰੇ ਜਾਂਦੇ ਨੇ। ਅਠਾਰਾਂ ਤੇ ਅਠਾਰਾਂ ਦੇ ਇਕੱਠੇ ਭੋਗ ਪਾਏ ਜਾਂਦੇ ਨੇ ਤੇ ਸਾਰੀਆਂ ਸੰਗਤਾਂ ਪਿੰਡ ਫਤਿਹਗੜ੍ਹ ਵਿਖੇ ਆ ਕੇ ਗੁਰਦੁਆਰਾ ਸ੍ਰੀ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਵੇਗਾ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ।